ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੱਜੂਕੇ ਤੋਂ ਕਵਰ ਕਰਨ ਲੱਗੇ ਆ ਜੀ। ਚਾਰ ਵਹਿੜਾਂ ਤੁਹਾਨੂੰ ਸੂਈਆਂ ਸਵਾਈਆਂ ਦਿਖਾ ਦਿਆਂ, ਕਿੰਨਾ ਕੁ ਦੁੱਧ ਵਾਦਾ ਜਾਂ ਕਦੋਂ ਕੁ ਸੂਈਆਂ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਨੰਬਰ ਵੀਰੇ ਆਪਣਾ ਹੈਗਾ 62 62800 ਤੇ 37। ਥੋੜਾ ਜਿਹਾ ਜਰਾ ਨੰਬਰ।
ਦੱਸੀ ਵੀਰੇ ਕੰਟੈਕਟ ਨੰਬਰ।
81468 36341 ਬਾਈ।
ਕਿਉਂਕਿ ਵੀਰ ਨਾ ਪਿੰਡ ਦੇ ਵਿੱਚ ਲੋਕਲ ਵੀਡੀਓ ਹੈਗੀ, ਵੀਡੀਓ ਬਣਵਾਉਣ ਆਇਆ ਨਾਲ, ਤਾਂ ਨੰਬਰ ਨਹੀਂ ਯਾਦ। ਜਿਹੜਾ ਨੰਬਰ ਹੁਣ ਬੋਲਿਆ ਇਹ ਨੰਬਰ ਹੈ ਜੀ, ਬਾਕੀ ਦੀ ਗੱਲ ਸਕਰੀਨ ਤੇ ਚਲਾ ਦਿਆਂਗੇ ਨੰਬਰ, ਠੀਕ ਹੈ ਜੀ।
ਹਾਂ ਹਾਂ।
ਤੇ ਬਾਈ ਜੀ ਪਿੰਡ ਆਪਣਾ ਕਿਹੜਾ ਆ ਗਿਆ?
ਮੱਜੂਕੇ ਬਾਈ।
ਪਿੰਡ ਮੱਜੂਕੇ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਤਾਂ ਆਪਾਂ ਨੇੜੇ ਆਪਣੇ ਮੇਨ ਭਦੌੜ ਹੀ ਆ ਗਿਆ।
ਬਰਨਾਲਾ ਬਾਈ। ਤਪਾ ਬਾਈ। ਭਦੌੜ ਬਈ, ਇਧਰ ਹਿੰਮਤਪੁਰਾ।
ਹਿੰਮਤਪੁਰਾ, ਓਕੇ। ਨਿਹਾਲ ਸਿੰਘ ਵਾਲਾ ਵੀ ਨੇੜੇ ਆ ਗਿਆ।
ਹਾਂ।
ਤੇ ਕਿੰਨੇ ਜਾਨਵਰ ਆ ਵੀਰੇ?
ਚਾਰ ਬੈੜਾਂ ਬਾਈ।
ਚਾਰ ਵਹਿੜਾਂ, ਕੋਈ ਵਪਾਰ ਦਾ ਕੰਮ ਤਾਂ ਨਹੀਂ ਬਾਈ?
ਨਹੀਂ ਨਹੀਂ ਬਾਈ, ਘਰੇਲੂ ਬਸ।
ਓਕੇ, ਘਰੇਲੂ ਪਸ਼ੂ ਆ ਗਏ। ਤੇ ਬਾਕੀ ਦੀ ਗੱਲ ਚਾਰ ਵਹਿੜਾਂ ਤੇ ਚਾਰ ਇਹ ਬਿਨਾਂ ਬੱਚੇ ਤੋਂ ਬੜਾਉ ਓਕੇ,
ਬਿਨਾਂ ਬਾਈ, ਸੂਈਆਂ ਨੂੰ ਹੋ ਗਿਆ ਕਿਸੇ ਨੂੰ 20 ਦਿਨ, ਕਿਸੇ ਨੂੰ ਮਹੀਨਾ ਆਇਆ ਹੋਇਆ।
ਐ ਹੋਇਆ ਵਾ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਵੀਰੇ, ਕਿਹੜਾ ਸੂਆ ਤੇ ਕਿੰਨਾ ਦੁੱਧ ਹੈਗਾ?
ਇਹ ਵੀਰੇ ਤੀਜਾ ਸੂਆ ਸੂਈ ਵੀ ਆ। ਇਹ ਥੱਲੇ ਹੁਣ 20 ਕਿਲੋ ਦੁੱਧ ਤਿਆਰ ਆ। ਆਪਦਾ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਅਗਲਾ ਚੋ ਕੇ ਲਿਜਾ ਸਕਦਾ।
20 ਕਿਲੋ ਦੁੱਧ ਰੈਡੀ ਵਾਲਾ। ਓਕੇ ਜੀ, ਆਹ ਦੇਖੋ ਜੀ। ਤੇ ਕਿੰਨਾ ਦੁੱਧ ਆ ਵੀਰੇ ਥੱਲੇ?
ਇਹ 20 ਕਿਲੋ ਆ ਬਾਈ।
20 ਕਿਲੋ ਦੁੱਧ ਰੈਡੀ ਆ। ਤੇ ਸੂਆ?
ਸੂਆ ਤੀਜਾ ਬਾਈ।
ਤੀਜਾ ਸੂਆ ਸੂਈ ਵੀ ਆ। ਤੇ ਅਣਦਾਈ ਆ ਜਾਂ ਕਿੰਨੇ ਕੁ ਚਿਰ ਦੀ ਸੂਈ ਵੀ ਆ?
ਇਹਨੂੰ ਹੋ ਗਿਆ ਹੋ ਬਾਈ ਮਹੀਨਾ ਕੁ ਚਿਰ।
ਬਰੀਡ ਵਾਲੀਆਂ ਵਹਿੜਾਂ ਆ ਗਈਆਂ ਹਨਾ?
ਹਾਂ, ਪੂਰੀਆਂ ਨਸਲ ਚੂਤ ਵਾਲੀਆਂ ਬੈੜ
ਫੁੱਲ ਬਰੀਡ ਵਾਲੀਆਂ, 20 ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ ਜੀ। ਆਹ ਦੇਖੋ ਤੋਰਾ ਤਾਰਾ ਇੱਕ ਨੰਬਰ ਆ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਆ। ਮੋੜ ਲਿਆ ਵੀਰੇ, ਫੇਸ ਦੀ ਕੁਆਲਿਟੀ ਵੀ ਚੰਗੀ। ਤੇ ਬਾਕੀ ਦਾ ਦੁੱਧ ਵਾਲੀ, ਦੁੱਧ ਜਿੰਨਾ ਹੈਗਾ ਸੂਈ ਸਵਾਈ, ਇਹ ਕਿਹੜਾ ਗੱਭਣਾ, ਤੁਸੀਂ ਆਪਦਾ ਮਿਣ ਕੇ ਲਿਜਾ ਸਕਦੇ ਹੋ।
ਬਾਈ, ਦੋ ਟਾਈਮ ਆਪਦਾ ਚੋ ਕੇ ਲੈ ਕੇ ਜਾਵੇ ਜੀ ਨੇ ਲੈ।
ਦੋ ਡੰਗ ਆਪਦਾ ਚੋ ਕੇ ਫਿਰ ਲੈ ਕੇ ਜਾਓ, ਬੱਚਾ ਕਿਸੇ ਦਾ ਨਹੀਂ, ਠੀਕ ਹੈ ਜੀ। ਤੇ ਕਿੰਨੇ ਪੈਸੇ ਆ ਬਾਈ ਇਹਦੇ?
ਮੁੱਲ ਫੋਨ ਤੇ ਸਾਰੀਆਂ ਦੇ।
ਸਾਰੀਆਂ ਦੇ ਜਾਇਜ਼ ਹੋਣਗੇ।
ਮੁੱਲ ਜਾਇਜ਼।
ਤੇ ਹੁਣ ਬਾਈ 2 ਨੰਬਰ ਬੈੜ,
ਇਹ ਦੂਜਾ ਸੂਆ ਬੈੜ ਆ ਡਾਕਟਰ।
ਦੂਜਾ ਸੂਆ ਸੂਪੀ, ਠੀਕ ਹੈ ਜੀ।
ਹਾਂ, ਇਹਦੇ ਥੱਲੇ 20 ਤੋਂ 21 ਕਿਲੋ ਹੁਣ ਤਿਆਰ ਆ।
20 ਤੋਂ 21 ਕਿਲੋ ਦੁੱਧ ਰੈਡੀ ਵਾਲਾ।
ਰੈਡੀ ਆ, ਅਗਲਾ ਦੋ ਟਾਈਮ ਆਪਦੀ ਚੋ ਕੇ ਲੈ ਕੇ ਜਾਵੇ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਦੂਜਾ ਸੂਆ ਆ ਗਈ, ਰੇਟ ਇਹਦਾ ਵੀ ਫੋਨ ਤੇ ਫਿਰ।
ਇਹਦਾ ਹੀ ਫੋਨ ਦੀ ਬਾਈ।
ਕਿੰਨਾ ਚਿਰ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਬਾਈ 25 ਦਿਨ ਹੋ ਗਏ ਸੂਈ।
25 ਦਿਨ। ਬਾਕੀ ਦੀ ਗੱਲ ਜਿਹੜਾ ਲੇਵਾ ਲੂਵਾ ਫਿਰ ਫਿਟਿੰਗ ਵਾਲਾ ਲੇਵਾ ਆ ਗਿਆ ਨਾ।
ਬਾਈ ਤੂੰ ਹੱਥ ਨੂੰ ਦੇਖੀ, ਤੁਰਿਆ ਨਹੀਂ ਜਾਣਾ ਬੱਚੀ ਤੋਂ।
ਓਕੇ ਜੀ, ਤੋਰਾ ਤਾਰਾ ਇੱਕ ਨੰਬਰ।
ਤੋਰਾ ਤਾਰਾ ਇੱਕ ਨੰਬਰ ਹੈ ਬੈੜ ਦਾ।
ਬਾਕੀ ਦੀ ਗੱਲ ਦੁੱਧ ਵੀ ਜਿੰਨਾ ਰੈਡੀ ਆ ਉਨਾ ਹੀ ਦੱਸਿਆ। ਮੋੜ ਲਿਓ ਜੀ। ਆ ਵੇਖੋ, ਫੇਸ ਦੀ ਕੁਆਲਿਟੀ ਵੀ ਚੰਗੀ।
ਬਾਕੀ ਬੈੜ ਅੰਗ ਆ ਜਵਾਨੀ ਵਾਲੀ।
ਮੁੱਲ ਜਾਇਜ਼ ਹੀ ਹੋਣਗੇ ਬਾਈ ਫਿਰ।
ਮੁੱਲ ਬਾਈ ਜਮਾ ਜਾਇਜ਼।
ਹੁਣ ਬਾਈ 3 ਨੰਬਰ,
ਇਹਦੇ ਥੱਲੇ ਬਾਈ ਹੋਊ 14 ਕਿਲੋ ਦੁੱਧ।
ਦੋਨੇ ਬੈੜ। ਇਹ ਕਿੰਨੇ ਚਿਰ ਦੀ ਸੂਈ ਹੈ ਬਾਈ?
ਇਹਨੂੰ ਹੋ ਗਿਆ ਹੋਊ ਬਾਈ ਸਵਾ ਕੁ ਮਹੀਨਾ।
ਸਵਾ ਕੁ ਮਹੀਨਾ।
ਹਾਂ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ ਇਹ ਵੀ। ਸੂਆ ਇਹਦਾ ਫਿਰ ਕਿਹੜਾ?
ਸੂਆ ਤਾਂ ਹੋਊ ਬਾਈ ਇਹਦਾ ਤੀਜਾ।
ਤੀਜਾ ਸੂਆ ਹੋਊਗਾ ਤੇ 14 ਕਿਲੋ ਦੁੱਧ। ਤੇ ਮੁੱਲ ਫਿਰ ਜਾਇਜ਼ ਹੀ ਹੋਊ ਇਹਦਾ?
ਮੁੱਲ ਵੀ ਜਾਇਜ਼, ਮੁੱਲ ਜਮਾ ਆਪਾਂ ਬਾਈ ਦੇਣ ਲੈਣ ਵਾਲੇ ਕਰਾਂਗੇ।
ਦੇਣ ਲੈਣ ਵਾਲੇ ਮੁੱਲ ਹੋਣਗੇ। ਜੇ ਕਿਸੇ ਨੇ ਚਾਰੇ ਇਕੱਠੀਆਂ ਲੈ ਜਾਣੀਆਂ, ਚਾਰੇ ਲੈ ਜਾਓ, ਦੋ ਦੋ ਲੈ ਜਾਣੀਆਂ, ਦੋ ਦੋ ਲੈ ਜਾਓ, ਕੱਲੀ ਕੱਲੀ ਲੈ ਜਾਣੀ, ਕੱਲੀ ਕੱਲੀ ਵੀ ਮਿਲ ਜੂ।
ਇਕੱਠੀਆਂ ਵੀ ਦੇ
ਚੰਗੀ ਹੈ ਜੀ, ਰੇਟ ਇਹਦਾ ਜਾਇਜ਼ ਹੋਊਗਾ। ਮੋੜ ਲਿਆ ਵੀਰੇ, ਲਿਆਓ ਜੀ। ਤੋਰਾ ਤਾਰਾ ਚੰਗਾ, ਬਾਕੀ ਦੀ ਗੱਲ ਥਣ ਲੇਵੇ ਦੀ ਸਾਫ। ਮਾੜਾ ਜਿਹਾ ਜਿਵੇਂ ਇਧਰਲੇ ਪਾਸਾ ਦਿਖਾਉਂਦੀ ਥਣ ਥੁਣ ਪੂਰਾ।
ਇਹ ਤਿਲ ਆ ਬਾਈ, ਤਿਲ ਆ ਇੱਕ ਥਣ ਦੀ।
ਓਕੇ, ਤਿਲ ਆ।
ਮੂਹਰਲੇ ਥਣ ਦੀ ਤਿਲ ਆ।
ਮੂਹਰਲੇ ਥਣ ਦੀ ਤਿਲ ਆ ਤੇ 14 ਕਿਲੋ ਹੁੰਦਾ, ਤਾਂ ਹੀ ਮਾੜਾ ਪਾਸਾ ਦਿਖਾਉਂਦੀ ਆ।
ਤਾਂ ਹੀ ਪਾਸਾ ਬਾਈ ਵੱਡੀ।
ਰੇਟ ਜਾਇਜ਼ ਹੀ ਹੋਊਗਾ?
ਰੇਟ ਜਮਾ ਜਾਇਜ਼ ਬਾਈ।
ਤੇ ਗਾਂ ਵਾਲੀ ਵੀਰੇ ਹੁਣ?
ਇਹ ਬਾਈ 6 ਮਹੀਨਿਆਂ ਦੀ ਗੱਭਣ। ਇਹ ਵੀ ਤਿਲ ਆ ਇੱਕ ਥਣ ਦੀ।
ਇੱਕ ਥਣ ਤੋਂ ਤਿਲ, 6 ਮਹੀਨੇ ਸਹੀ ਗੱਭਣ ਤੇ ਦੁੱਧ?
ਦੁੱਧ ਹੈ ਨਹੀਂ ਬਾਈ।
ਡਰਾਈ ਆ।
ਹਾਂ, ਇਹ ਜਮਾ ਸਾਂਭਣ ਵਾਲਾ ਬੰਦਾ ਜੇ ਕੋਈ ਹੋਇਆ ਆਪਾਂ ਦੇ ਦਾਂਗੇ।
ਓਕੇ ਜੀ, ਖੜੀ ਰਹਿਣ ਦਿਓ ਬਸ।
ਹਾਂ।
ਤੇ ਮੁੱਲ ਇਹਦਾ ਵੀ ਫੋਨ ਤੇ?
ਮੁੱਲ ਇਹਦਾ ਹੀ ਫੋਨ ਤੇ।
ਸੋ ਚੰਗੇ ਆ, ਸਾਰੀਆਂ ਬੈੜਾਂ ਤੁਹਾਨੂੰ ਦਿਖਾਈਆਂ ਜੀ। ਬਾਕੀ ਦੀ ਗੱਲ ਰੇਟ ਜਮਾ ਜਾਇਜ਼ ਹੋਣਗੇ। ਸੂਈਆਂ ਸਵਾਈਆਂ ਕਿੰਨੇ ਕਿੰਨੇ ਚਿਰ ਦੀਆਂ ਸੂਈਆਂ ਉਹ ਵੀ ਤੁਹਾਨੂੰ ਦੱਸਤਾ, ਪੁੱਛ ਕੇ ਸਾਰੀ ਜਾਣਕਾਰੀ ਲੈ ਕੇ ਦੇਤੀ ਆ।
ਰੇਟ ਬਾਈ ਜਮਾ ਦੇਣ ਲੈਣ ਵਾਲੇ ਕਰਾਂਗੇ। ਭਕਾਈ ਨਹੀਂ
ਬਾਕੀ ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ ਹੈ ਜੀ। ਤੇ ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।